ਕੰਮ ਸਾਨੂੰ ਬਾਥਰੂਮਾਂ ਦੇ ਇੱਟਾਂ ਤੋਂ ਕਹਿ ਕਹਿ ਕੇ ਕਰਾਉਣੇ ਪੈਂਦੇ। ਆਟਾ ਕਲਰ ਕਰੋ ਹੁਣ ਕਰਨ ਲੱਗੇ ਜਦੋਂ ਨਾਇਕ ਦੀ ਟੀਮ ਆਈ ਆ। ਪਹਿਲਾਂ ਤਾਂ ਸਹਿਜ ਪਾਠ ਦੇ ਪੈਸੇ ਤੋਂ ਇਕੱਠੇ ਬਾਥਰੂਮ ਕਰਨ ਵੇਲੇ ਫਾਰਮਲ ਪੈਂਟ ਲਿਬੜ ਜਾਂਦੀ ਹੈ ਜਵਾਕਾਂ ਦੀ। ਕਹਿ ਕਹਿ ਕੇ ਅਸੀਂ ਬਾਥਰੂਮ ਲੋਡ ਕਰਾਇਆ, ਕਹਿ ਕਹਿ ਕੇ ਕੁੜੀਆਂ ਦੀਆਂ ਟੈਂਕੀਆਂ ਸਾਫ਼ ਕਰਾਈਆਂ। ਐਨੇ ਕਰਮਚਾਰੀ ਮੈਂ ਤਾਂ ਕਿਤੇ ਦੇਖੇ ਨਹੀਂ ਜਿੰਨੇ ਉਹਦੇ 8 ਤਰੀਕ ਨੂੰ ਖੜੇ ਸੀਗੇ ਉੱਤੇ ਉਹਦੇ ਉੱਤੇ ਡੂਬਲ ਟੈਂਕ ਦੇ ਉੱਤੇ, ਕਿਹੜੀ ਉਹ ਹੋਟਲ ਦੇ ਉੱਤੇ। ਕਹਿ ਕਹਿ ਕੇ ਕੰਮ ਕਰਾਉਣੇ ਪੈਂਦੇ, 1.5-1.5 ਲੱਖ ਰੁਪਏ ਜੇਬਾਂ 'ਚ ਪਾ ਕੇ ਘਰੇ ਵਗ ਜਾਂਦੇ ਆ ਇਹ। ਜਿੰਨਾ ਚਿਰ ਕੋਈ ਬੋਲਣ ਵਾਲਾ ਨਹੀਂ ਆਉਂਦਾ, ਇਹ ਤਾਂ ਹੀ ਕਰਨਗੇ। ਜਿੰਨਾ ਚਿਰ ਸਾਡੇ ਤੋਂ ਮਾਫੀ ਨਹੀਂ ਮੰਗਦਾ ਬੰਦਾ, ਅਸੀਂ ਨਹੀਂ ਜਾਂਦੇ। ਭੈਣੇ, ਮੇਰਾ ਫੋਨ ਚਾਰਜ ਲਾਈ, 1% ਰਹਿ ਗਿਆ, ਕਿੱਧਰ ਗਈ ਉਹ? ਲੈ ਲਾ। ਮੀਡੀਆ ਵਾਲੇ ਨੂੰ ਫੋਨ ਕਰੀਓ ਜਿਹੜਾ ਤੈਨੂੰ ਮੈਂ ਨੰਬਰ ਦਿੱਤਾ ਸੀਗਾ।
ਵੀਡੀਓ ਮੈਨੂੰ ਬਣਾਉਣ ਦੇ ਪੈ, ਹਿੰਮਤ ਹੀ ਨਹੀਂ ਕਿਸੇ 'ਚ। ਠੀਕ ਆ ਭੈਣ ਚੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ,
ਆ ਗਾਲ ਕੱਢੀ ਆ ਬਈ ਡਾਇਰੈਕਟਰ ਸਾਹਿਬ ਨੇ ਸਟੂਡੈਂਟ ਨੂੰ।
ਮੇਰੀ ਗੱਲ ਸੁਣ ਲਓ। ਓਏ, ਕੋਈ ਵੀ ਜਵਾਕ ਨਹੀਂ ਜਾਣਾ, ਇੱਥੇ ਖੜ ਜਾਓ, ਕਿਸੇ ਦਾ ਨਾਮ ਨਹੀਂ ਕੱਟਿਆ ਜਾਂਦਾ। ਜੇ ਆਪਦੀਆਂ ਭੈਣਾਂ ਖਾਤਰ ਨਾਮ ਨਹੀਂ ਕਟਾ ਸਕਦੇ, ਫਿਰ ਲੱਖ ਲਾਹਨਤ ਤੁਹਾਡੇ ਭਰਾ ਹੋਣ ਤੇ।
ਤੁਹਾਡਾ ਕੰਮ ਕੀ?
ਮੇਰੀ ਗੱਲ ਸੁਣ ਲਓ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਤੂੰ ਟੂਰ ਲੈ ਕੇ ਜਾਂਦਾ, ਅੱਜ ਤੋਂ ਬਾਅਦ ਪਰਸਨਲ ਨਹੀਂ ਲੈ ਕੇ ਜਾਣਾ, ਨਾ ਕੋਈ ਕਹਿੰਦਾ ਤੂੰ ਕਾਲਜ ਵੱਲੋਂ ਲੈ ਕੇ ਜਾਂਦਾ। ਠੀਕ ਹੈ, ਮੈਂ ਡਾਇਰੈਕਟਰ ਸਾਹਿਬ ਨੂੰ ਕੱਲ ਵੀ ਕਿਹਾ ਸੀ ਵੀ 12ਵੇਂ ਮਹੀਨੇ ਬਾਅਦ ਦੁਬਾਰੇ ਕਾਲਜ ਦੇ ਗੇਟ ਤੇ ਬੱਸ ਖੜੂਗੀ ਤੇ ਮੈਂ ਸਾਰਿਆਂ ਨੂੰ ਇਹ ਸੱਦਾ ਲਾਉਂਗਾ ਵੀ ਚਲੋ ਆਪਾਂ ਮੱਥਾ ਟੇਕਣ ਲੱਗ ਗਏ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣ ਖਾਤਰ ਮੈਨੂੰ ਕਿਤੇ ਪਰਮਿਸ਼ਨ ਲੈਣ ਦੀ ਲੋੜ ਨਹੀਂ, ਤੇ ਨਾ ਮੈਂ ਅੱਜ ਲਵਾਂ, ਨਾ ਮੈਂ ਹੁਣ ਤੱਕ ਲੈਤੀ ਹੈ, ਨਾ ਮੈਂ ਦੁਬਾਰਾ ਲਵਾਂ। ਠੀਕ ਹੈ, ਨਾ ਮੈਂ ਕਿਸੇ ਕਾਲਜ ਦੇ ਸਟੂਡੈਂਟ ਨੂੰ ਕਹਾਂ ਮੇਰੇ ਨਾਲ ਚੱਲੋ, ਬਾਹਰ ਬੱਸ ਖੜਾਉਂਗਾ। ਐਤਕੀ ਮੈਂ 7000 ਰੁਪਏ ਪੱਲੋਂ ਲਾ ਕੇ ਆਇਆ, ਅਗਲੇ ਗੇੜੇ ਮੈਂ 50,000 ਰੁਪਏ ਵੀ ਪੱਲੋਂ ਲਾਉਂਗਾ, ਪਰ ਮੈਂ ਬੱਸ ਲੈ ਕੇ ਜਾਊਂਗਾ। ਡਾਇਰੈਕਟਰ ਸਾਹਿਬ ਨੂੰ ਮੈਂ 3 ਮਹੀਨੇ ਪਹਿਲਾਂ ਦੱਸਤਾ, ਜਿਹੜਾ ਜਿਹੜਾ ਕੁਝ ਕਰਨਾ ਹੋਇਆ ਕਰ ਲੇ, ਜਿਹੜਾ ਮਰਜ਼ੀ ਕਰ ਲੇ, ਪਰ ਇੱਕ ਗੱਲ ਕਲੀਅਰ ਹੈ ਵੀ ਮੈਂ ਭੈਣ ਦੀ ਗੱਲ ਕਿਸੇ ਤੋਂ ਨਹੀਂ ਲੈਂਦਾ, ਚਾਹੇ ਜੋ ਮਰਜ਼ੀ ਆ ਜੀ।
ਨਹੀਂ, ਹੁਣ ਜੇ
ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਨਾਲ ਸਹਿਮਤ ਹੈਗਾ, ਪਰ ਮੈਨੂੰ ਇਹ ਗੱਲ ਦੱਸੋ
ਡਾਇਰੈਕਟਰ ਕਿੱਥੇ ਮੇਰਾ? ਫੜੋ ਡਾਇਰੈਕਟਰ ਹੁਣ।
ਆਪਾਂ ਕਹਿੰਦਾ ਵੀ ਮੱਥਾ ਟੇਕਣਾ ਉਹ ਠੀਕ ਹੈ, ਪਰ ਕਲਾਸ ਲਾਉਣਾ ਤਾਂ ਧਰਮ ਹੈ ਨਾ ਵਿਦਿਆਰਥੀ ਦਾ।
ਵੀ ਜਿਹੜਾ ਮੈਂ ਕੰਮ ਕਰਦਾ ਕਾਲਜ ਵਿੱਚ, ਸਰ ਮੈਂ ਲਾਉਣਾ, ਕਲਾਸਾਂ ਵੀ ਲਾਉਂਗਾ ਸਰ, ਮੈਂ ਸਾਰਾ ਕੁਝ ਕਰੂੰਗਾ, ਪਰ ਮੈਂ ਗਾਲ ਨਹੀਂ ਲੈਂਦਾ ਭੈਣ ਦੀ ਕਿਸੇ ਵੀ ਬੰਦੇ ਤੋਂ।
ਉਹ ਤੈਨੂੰ ਕਿੰਨੇ ਗਿਆ ਤੂੰ ਗੱਲ?
ਫਿਰ ਮੈਨੂੰ
ਕਿਆ ਬੰਦ
ਆਪਾਂ ਗੱਲ ਤਾਂ
ਗਾਲ ਤਾਂ ਮੈਨੂੰ ਮਿਲ ਗਈ,
ਕਰ।
ਕਰਨੀ ਹੈ ਫਿਰ ਹੁਣ।
ਗਾਲ ਤਾਂ ਮੈਨੂੰ ਦੇਤੀ।
ਬਸ ਤੂੰ ਦੱਸ ਅਸੀਂ ਹੁਣ ਉਹ ਅਸੀਂ ਹੁਣ
ਮੈਂ ਜੇ ਮੇਰੀ ਭੈਣ ਨੂੰ ਜਾ ਕੇ ਫੋਨ ਕਰੂੰਗਾ ਵੀ ਇੱਥੇ ਮੈਂ ਜਿਹੜੇ ਕਾਲਜ ਪੜ੍ਹਦਾ ਉਹ ਕਾਲਜ ਦੇ ਟੀਚਰ ਮੈਨੂੰ ਭੈਣ ਚੋਦ ਕਹਿੰਦੇ ਆ, ਤੇ ਮੈਂ ਕਿਵੇਂ ਕਿਵੇਂ ਮੇਰੀ ਭੈਣ ਦੀ ਚਰਚਾ ਕਰੂਗੀ ਮੇਰੇ ਅੱਗੇ?
ਮੈਨੂੰ ਕਹਿਣੀ ਸਿਕਿਉਰਿਟੀ ਗਾਰਡ ਦੇ ਬੰਦੇ
ਸਾਨੂੰ ਦੱਸਦਾ, ਅਸੀਂ ਡਾਇਰੈਕਟਰ ਸਾਹਿਬ ਨਾਲ ਗੱਲ ਕਰਦੇ।
ਗੱਲ ਕਰਨ ਖਾਤਰ ਹੀ ਆਏ ਸਰ ਅੱਜ।
ਸੀ I card ਫੜੀ ਜਾਂਦੇ ਹੋ।
ਸਾਹਿਬ ਨੂੰ ਕਹੋ,
ਪਹਿਲਾਂ ਸਾਨੂੰ
I card ਫੜਦੇ ਸਟੂਡੈਂਟਾਂ ਦੇ ਰੋਲ ਨੰਬਰ ਲਿਖਦੇ ਹੈਗੇ।
ਕਹੋ ਬਾਹਰ ਆ ਕੇ ਸਾਹਮਣੇ ਮਾਫੀ ਮੰਗੇ, ਕਵੇ ਫੀਲ ਕਰੇ ਵੀ ਮੈਂ ਖੁਸ਼ਦੀਪ ਸਿੰਘ ਤੋਂ ਮਾਫੀ ਮੰਗਦਾ, ਤੋਂ ਮੁੜ ਕੇ ਮੈਂ ਕਿਸੇ ਸਟੂਡੈਂਟ ਨੂੰ ਕਹਿੰਦਾ ਵੀ ਕੁਰਸੀ ਤੋਂ ਖੜਾ ਹੋ ਕੇ ਗੱਲ ਕਰ।
ਆਪਦੀ ਜ਼ਬਾਨ
ਮੈਂ ਕਿਹੜਾ ਰੇਪ ਕੀਤਾ ਵੀ ਯਾਰ ਮੈਨੂੰ ਕੁਰਸੀ ਤੋਂ ਖੜਾ ਕਰੋਗੇ ਤੁਸੀਂ? ਕਿਹੜੀ ਔਕਾਤ ਹੈ ਵੀ ਮੈਨੂੰ ਕੁਰਸੀ ਤੋਂ ਖੜਾ ਕਰੋਗੇ? ਅਸੀਂ ਕੁਰਸੀ ਤੋਂ ਉਠਾ ਕੇ ਬਾਹਰ ਕੱਢਾਂਗੇ ਉਹਨੂੰ। ਇਹਨਾਂ ਨੇ ਮਜ਼ਾਕ ਬਣਾ ਰੱਖਿਆ ਯਾਰ, ਜਿਹੜੇ ਸਟੂਡੈਂਟ ਨੂੰ ਭੈਣ ਚੋਦ ਕਹਿ ਦੇਣਗੇ। ਪਰਸੋਂ ਚ ਤੇ ਆਹ ਕੁੜੀ ਨਾਲ ਮਿਸਬਿਹੇਵ ਕਰਕੇ ਹਟੇਗਾ।
ਆਹ ਕੁੜੀ ਨੂੰ ਮਿਸਬਿਹੇਵ ਕੀਤਾ ਪਰਸੋਂ।
ਮੁੜ ਕੇ ਤਾਂ ਮੇਰੇ ਤੇ ਗੱਲ ਬਾਤ ਵੀ ਤੁਸੀਂ ਮਿਸਬਿਹੇਵ ਕੀਤਾ, ਇਹ ਗਲਤੀ ਮੇਰੀ ਹੈ ਹੀ ਨਹੀਂ ਸੀ ਕੋਈ।
ਹਾਂ, ਐਪਲੀਕੇਸ਼ਨ ਲਿਖਾਉਂਦੇ ਆ, ਪਹਿਲਾਂ ਗਾਲਾਂ ਕੱਢਦੇ ਸਾਨੂੰ, ਫਿਰ
ਮੈਂ
ਫੇਰ ਐਪਲੀਕੇਸ਼ਨਾਂ ਲਿਖਾਉਂਦੇ।
ਕਹਿੰਦੇ ਤੁਸੀਂ ਮੰਗ ਪੱਤਰ ਦਿਓ ਵੀ ਤੁਹਾਨੂੰ ਮਿਲਣਾ ਜੇ।
ਅੱਜ ਵੀ ਜਿਹਨੇ ਇਕੱਠੇ ਹੋਇਆ, ਕੱਲ ਨੂੰ ਹੋਰ
ਐਡੇ ਕਿੱਡੇ ਕੁ ਯਾਰ ਇਹ।
ਗਾਲ ਦਿੱਤੀ ਹਰੇਕ ਬੰਦਾ।
1.5-1.5 ਲੱਖ ਰੁਪਏ ਤਨਖਾਹ ਹੈ ਇਹਨਾਂ ਦੇ।
ਹਰੇਕ ਬੰਦਾ ਜਥੇਬੰਦੀ ਨਹੀਂ ਇਕੱਠੀ ਹੋਊਗੀ ਕੱਲ ਨੂੰ ਜੇ।
1.5-1.5। ਓਏ, ਮੇਰੀ ਗੱਲ ਸੁਣੋ। ਮੈਂ ਮੇਰੀ ਗੱਲ ਸੁਣ ਲਓ।
ਬੰਦਾ ਗਲ
ਅੱਜ ਤਾਂ ਮੈਂ ਇੱਕ ਮੈਸੇਜ ਵੀ ਨਹੀਂ ਪਾਇਆ, ਇੱਕ ਮੈਸੇਜ ਨਹੀਂ ਪਾਇਆ। ਮੁੰਡੇ ਨੇ ਆਪ ਇਕੱਠੇ ਕੀਤੇ ਆ। ਜੇ ਮੈਂ ਮੈਸੇਜ ਪਾ ਦੇਣਾ ਤੇ ਟਰੈਕਟਰ ਟਰਾਲੀਆਂ ਭਰ ਕੇ ਮੁੰਡਾ 500 ਕਰ ਦੂੰਗਾ। ਜਦਵਿੰਦਰਾ ਤੇ ਗੁਰੂ ਕੱਚ ਚੰਨੇ ਵਿਦਿਆਰਥੀ ਨਹੀਂ ਹੋਣੇ ਜਿੰਨੇ ਮੈਂ ਇੱਥੇ ਇਕੱਠੇ ਕਰ ਦੂੰਗਾ। ਆ ਨੌ ਕਾਲਜਾਂ ਵਿੱਚ ਜਥੇਬੰਦੀ ਹੈ ਮੇਰੀ।
ਇਹ ਭਦਰ ਕਰ ਆਈ ਇਹਦਾ, ਇਹ ਸਿੱਧਾ ਪੁੱਠਾ ਮੁੜਾ ਨਹੀਂ, ਗਾਲ ਦਿੱਤੀ ਉਹਨੇ, ਅਗਲਾ ਗਲਮੇ 'ਚ ਹੱਥ ਪਾਉਂਦਾ ਹੀ।
ਅਸੀਂ ਟੀਚਰ ਦੀ ਇੱਜ਼ਤ ਕਰਦੇ ਹਾਂ।
ਇਹੀ ਇੱਜ਼ਤ ਕਰਦੇ।
ਇਹੀ ਗੱਲ ਕਾਲਜ ਦਿੱਤੀ ਅਸੀਂ ਚੁੱਪ, ਇਹੀ
ਮੈਂ ਇਹ ਗੱਲ ਕਹੀ, ਮੈਂ ਇਹ ਗੱਲ ਕਹੀ,
ਇਹੀ
ਹੱਡੀ ਨਹੀਂ
ਗਲਮੇ 'ਚ ਹੱਥ ਪਾਉਂਦਾ।
ਮੈਂ ਇਹ ਗੱਲ ਕਹੀ, ਮੈਂ ਕਿਹਾ, ਸਰ ਜੀ, ਅਸੀਂ ਤੁਹਾਡੇ ਬੰਦਾ ਮੈਨੂੰ ਕਹਿੰਦਾ ਵੀ ਜਿੰਨੀ ਕਾਕਾ ਤੇਰੀ ਉਮਰ ਹੈ, ਉਨੀ ਮੈਂ ਸਰਵਿਸ ਕਰੀ ਬੈਠਾ ਹੈ।
ਮੈਂ ਬਾਹਰ ਕੱਢਦਾ, ਮੈਨੂੰ ਗਾਲ
ਫਿਰ ਸਰਵਿਸ ਕਰੀ ਦਾ ਕਿ ਲੱਖ ਲਾਹਨਤ ਸਰਵਿਸ ਕਰੀ ਤੇ ਵੀ ਜਿਹੜਾ ਬੰਦਾ ਯਾਰ ਮੇਰੀ ਗੱਲ ਸੁਣੋ, ਓਏ ਮੇਰੀ ਗੱਲ ਸੁਣੋ ਸਾਰੇ, ਮੈਂ ਹੈਗਾ
ਹੁਣ ਲਾਣੀ ਆ, ਪਹਿਲਾਂ ਤਾਂ ਨਹੀਂ ਲਾਈ ਸੀ। ਮੈਂ ਤੇਰਾ ਨਾਮ ਦੁਬਾਰਾ ਲਿਖਿਆ ਸੀ।
ਤੁਸੀਂ ਨਾਮ ਕਰ
ਕਲਾਸਾਂ ਵਾਲਾ ਮੁੱਦਾ ਬਾਅਦ ਕਰਾਂਗੇ। ਮੇਰੀ ਗੱਲ ਸੁਣੋ।
ਦੁਬਾਰਾ ਲਿਖ।
ਮੈਂ ਇੱਕ ਸਟੂਡੈਂਟ ਹੈ, ਮੇਰੀ ਗੱਲ ਸੁਣੋ ਓਏ।
ਮੈਂ ਤਾਂ ਮਿਸਬਿਹੇਵ ਕੀਤਾ ਵੀ ਨਹੀਂ ਜੀ ਮੈਡਮ ਨਾਲ।
ਮੇਰੀ ਗੱਲ ਸੁਣ, ਓ ਬਾਈ, ਤੇਰੀ ਗੱਲ ਛੱਡ, ਤੂੰ ਮੇਰੀ ਗੱਲ ਸੁਣ। ਮੈਂ ਇੱਕ ਸਟੂਡੈਂਟ ਹੈ, ਜਵਾਨੀ ਚ ਹੈ ਮੈਂ ਇਸ ਟਾਈਮ, ਠੀਕ ਹੈ? ਮੇਰੀ 20 ਸਾਲ ਦੀ ਉਮਰ ਹੈ, 20 25 ਸਾਲ ਦੀ ਉਮਰ ਹੈ ਮੇਰੀ, ਠੀਕ ਹੈ? ਡਾਇਰੈਕਟਰ ਸਾਹਿਬ ਮੇਰੇ ਤੋਂ ਤਿੰਨ ਗੁਣਾ ਜ਼ਿਆਦਾ ਉਮਰ ਦੇ ਵਿੱਚ ਹੈ। ਉਹ ਬੰਦੇ ਵਿੱਚ ਪੇਸ਼ੈਂਸ ਹੀ ਹੈ ਨਹੀਂ। ਮੈਂ ਉੱਥੇ ਕੰਟਰੋਲ ਕਰ ਸਕਦਾ ਆਪਦੀ ਲੈਂਗੁਏਜ ਦੇ ਉੱਤੇ। ਮੈਂ ਜੀ ਜੀ ਕਰਕੇ ਗੱਲ ਕਰਦਾ ਤੇ ਉਹ ਬੰਦਾ ਮੈਨੂੰ ਭੈਣ ਚੋਦ ਕਹਿੰਦਾ ਹੈ। ਚਲੋ ਜੀ, ਕਹਿੰਦਾ ਦੇਣਾ ਸੱਦ ਕੇ ਇੱਥੇ ਬਾਹਰ ਮਾਫੀ ਮੰਗਾਓ ਮੇਰੇ ਤੋਂ, ਚਾਹੇ ਡਾਇਰੈਕਟਰ ਹੋਊਗਾ ਤੇ ਘਰੇ ਹੋਊਗਾ ਤੇ ਨਹੀਂ ਹੋਊਗਾ ਡਾਇਰੈਕਟਰ ਡੂਟਰ।
ਕਰਦੇ ਆ, ਹੁਣ ਗੱਲ।
ਇਹੀ ਗਾਲ ਬਾਹਰ ਦਿੱਤੀ ਹੁੰਦੀ।
ਅਸੀਂ ਸਟੂਡੈਂਟ ਤੋਂ ਮਾਫੀ ਮੰਗਾਵਾਂਗੇ ਇੱਥੇ। ਪਹਿਲਾਂ ਵਾਲਾ ਡਾਇਰੈਕਟਰ ਵੀ ਅਸੀਂ ਕੱਢਿਆ ਸੀਗਾ ਵੀ ਕੱਢ ਦਾਂਗੇ ਜੇ ਕੱਢਣਾ ਹੈ। ਤੇ ਇੱਕ ਮਹੀਨਾ ਰਹਿ ਗਿਆ, ਉਹਨਾਂ ਨੂੰ ਕਹਿ ਦੋ ਆਪਦੀ ਚੰਗੀ ਡਿਊਟੀ ਕਰ ਲੈਣ। ਜਿਹੜਾ ਲੱਖ 1.5 ਲੱਖ ਰੁਪਏ ਲੈਂਦੇ ਆ ਇੱਥੇ ਤੇ ਕੰਮ ਸਾਨੂੰ ਬਾਥਰੂਮਾਂ ਦੇ ਇੱਟਾਂ ਤੋਂ ਕਹਿ ਕਹਿ ਕੇ ਕਰਾਉਣੇ ਪੈਂਦੇ ਆ। ਆਹ ਕਲਰ ਕਰੋ ਹੁਣ ਕਰਨ ਲੱਗੇ ਜਦੋਂ ਨਾਇਕ ਦੀ ਟੀਮ ਆਈ ਆ। ਪਹਿਲਾਂ ਤਾਂ ਸਹਿਜ ਪਾਠ ਦੇ ਪੈਸੇ ਤੋਂ ਇਕੱਠੇ ਕਰ ਕਰਕੇ ਕਲਰ ਕਰਾਏ ਆ ਕੰਧ ਬੂਟਿਆਂ ਨੂੰ। ਇੱਥੇ ਬਾਥਰੂਮ ਟਾਇਲਟ ਕਰਨ ਵੇਲੇ ਭੈਣ ਚੋ ਜਵਾਕਾਂ ਦੇ ਗਿੱਟੇ ਲਿਬੜ ਜਾਂਦੇ ਆ, ਬਾਥਰੂਮ ਕਰਨ ਵੇਲੇ ਫਾਰਮਲ ਪੈਂਟ ਲਿਬੜ ਜਾਂਦੀ ਹੈ ਜਵਾਕਾਂ ਦੀ। ਕਹਿ ਕਹਿ ਕੇ ਅਸੀਂ ਬਾਥਰੂਮ ਲੋਡ ਕਰਾਏ ਆ, ਕਹਿ ਕਹਿ ਕੇ ਕੁੜੀਆਂ ਦੀਆਂ ਟੈਂਕੀਆਂ ਸਾਫ਼ ਕਰਾਈਆਂ। ਐਨੇ ਕਰਮਚਾਰੀ ਮੈਂ ਤਾਂ ਕਿਤੇ ਦੇਖੇ ਨਹੀਂ ਜਿੰਨੇ ਉਹਦੇ 8 ਤਰੀਕ ਨੂੰ ਖੜੇ ਸੀਗੇ ਉੱਤੇ ਉਹਦੇ ਥੀਏਟਰ ਉਹਦੇ ਉੱਤੇ, ਡੂਬਲ ਦੇ ਉੱਤੇ, ਕਿਹੜੀ ਉਹ ਹੋਟਲ ਦੇ ਉੱਤੇ। ਕਹਿ ਕਹਿ ਕੇ ਕੰਮ ਕਰਾਉਣੇ ਪੈਂਦੇ। 1.5-1.5 ਲੱਖ ਰੁਪਏ ਜੇਬਾਂ 'ਚ ਪਾ ਕੇ ਘਰੇ ਵਗ ਜਾਂਦੇ ਆ ਇਹ। ਜਿੰਨਾ ਚਿਰ ਕੋਈ ਬੋਲਣ ਵਾਲਾ ਨਹੀਂ ਆਉਂਦਾ, ਇਹ ਤਾਂ ਹੀ ਕਰਨਗੇ। ਜਿੰਨਾ ਚਿਰ ਸਾਡੇ ਤੋਂ ਮਾਫੀ ਨਹੀਂ ਮੰਗਦਾ ਬੰਦਾ, ਅਸੀਂ ਨਹੀਂ ਜਾਂਦੇ। ਭੈਣੇ, ਮੇਰਾ ਫੋਨ ਚਾਰਜ ਲਾਈਂ, 1% ਰਹਿ ਗਿਆ, ਕਿੱਧਰ ਗਈ? ਲਾ ਲਾ।